ਸਭ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ ਨੂੰ ਕਹੂੰਗਾ, ਨਾਅਰੇ ਦਾ ਜਵਾਬ ਜਰਾ ਪੂਰੇ ਜੋਸ਼ ਨਾਲ ਦਿਓ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਸੋ ਅੱਜ ਦਾ ਜਿਹੜਾ ਚੇਤਨਾ ਮਾਰਚ ਹੈ, ਅਭਿਧਾਨ ਰਚੇਤਾ ਭਾਰਤ ਰਤਨ ਡਾਕਟਰ ਬੀ.ਆਰ. ਅੰਬੇਡਕਰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਜਿਹੜਾ ਸਮਰਪਿਤ ਹੈ, ਉੱਥੇ ਹੀ ਜਿਹੜਾ ਨਸ਼ਾ ਛਡਾਓ, ਪੰਜਾਬ ਬਚਾਓ, ਇਹ ਦੋਨਾਂ ਜਿਹੜੀਆਂ ਚੀਜ਼ਾਂ ਨੂੰ ਸਮਰਪਿਤ ਜਿਹੜਾ ਅੱਜ ਚੇਤਨਾ ਮਾਰਚ ਕੀਤਾ ਗਿਆ ਹੈ। ਜਿਹੜਾ ਚੇਤਨਾ ਮਾਰਚ ਹੈ, ਸਤਿਗੁਰੂ ਕਬੀਰ ਟਾਈਗਰ ਫੋਰਸ ਅਤੇ ਸਮਾਜਿਕ ਇਨਸਾਫ ਕੌਂਸਲ ਅਤੇ ਸਮੂਹ ਬਹੁਜਨ ਸਮਾਜ ਦੀ ਜਿਹੜੀਆਂ ਜਥੇਬੰਦੀਆਂ ਨੇ, ਮੈਂ ਦੱਸਣਾ ਚਾਹੂੰਗਾ, ਜਿੰਨੇ ਵੀ ਸਾਰੇ ਇੱਥੇ ਸਤਿਕਾਰਯੋਗ ਸਾਥੀ ਖੜੇ ਆ, ਜਿਨ੍ਹਾਂ ਦਾ ਸਮਾਜ ਦੇ ਪ੍ਰਤੀ ਮਨਾਂ ਦੇ ਵਿੱਚ ਦਰਦ ਆ, ਉਹੀ ਸਾਥੀ ਇੱਥੇ ਖੜੇ ਨੇ। ਤੇ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੀ ਸਭਾ ਹਿਊਮਨ ਕੇਅਰ ਸੁਸਾਇਟੀ ਵੱਲੋਂ ਤੇ ਆਪਣੇ ਵੱਡੇ ਵੀਰ ਅਰੁਣ ਸੰਧੂ ਜੀ ਵੱਲੋਂ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਨਿੱਕੇ ਜਿਹੇ ਸੱਦੇ ਉੱਤੇ ਇੱਥੇ ਆ ਕੇ ਜਿਹੜਾ ਪ੍ਰੋਗਰਾਮ ਦਾ ਜਿਹੜਾ ਮਾਣ ਵਧਾਇਆ, ਸਾਡਾ ਮਾਣ ਵਧਾਇਆ। ਉੱਥੇ ਹੀ ਜਿੱਦਾਂ ਮੇਰੇ ਵੀਰ ਰਿਸ਼ੀ ਸੋਢੀ ਜੀ ਨੇ ਦੱਸਿਆ ਕਿ ਵੋਟ ਦਾ ਇਸਤੇਮਾਲ ਜਿਹੜਾ ਸਹੀ ਕੀਤਾ ਜਾਵੇ। ਜਿਹੜੀ ਵੋਟ ਆ, ਉਹ ਤੁਹਾਡੀ ਐਜੂਕੇਸ਼ਨ ਦੇ ਜਿੱਦਾਂ ਹੈ, ਜਿੰਨੀ ਤੁਹਾਡੀ ਐਜੂਕੇਸ਼ਨ ਆ, ਉਹਦੇ ਉੱਤੇ ਕੰਮ ਕਰਦੀ ਆ ਕਿ ਵੋਟ ਦਾ ਜਿਹੜਾ ਮਤਲਬ ਆ, ਵੋਟ ਆਫ ਟੋਟਲ ਐਜੂਕੇਸ਼ਨ। ਇਸ ਕਰਕੇ ਵੋਟ ਦਾ ਜਿਹੜਾ ਚੋਣ ਆ, ਸਹੀ ਕੀਤਾ ਜਾਵੇ। ਜਿਹੜੀ ਵੋਟ ਦੀ ਸਹੀ ਚੋਣ ਆ, ਉਹ ਤੁਹਾਡੀ ਐਜੂਕੇਸ਼ਨ ਦਾ ਜਿਹੜਾ ਪ੍ਰਗਟਾਵਾ ਕਰੇਗੀ ਕਿ ਤੁਸੀਂ ਕਿੰਨੇ ਪੜ੍ਹੇ ਲਿਖੇ ਹੋ। ਇਸ ਕਰਕੇ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਏ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਸਾਥੀਆਂ ਨੂੰ ਮੈਂ ਇੱਕ ਵਾਰੀ ਫੇਰ ਤੋਂ ਜੈ ਭੀਮ!
ਜੈ ਭਾਰਤ।
ਸਾਡੇ ਸੀਨੀਅਰ ਆਗੂ।